ਤੇ ਇਸ ਕੌਮ ਤੇ ਪੰਥ ਵਾਸਤੇ ਅੱਜ ਮੈਂ ਬੇਨਤੀ ਕਰੂੰਗਾ, ਇੱਥੇ ਮੇਰੇ ਤੋਂ ਪਹਿਲਾਂ ਬੋਲਦੇ ਹੋਏ ਬਹੁਤ ਵੱਡੇ ਸ਼ਖਸੀਅਤਾਂ ਨੇ ਢੀਂਡਸਾ ਸਾਹਿਬ ਦੀ ਵਿਰਾਸਤ ਦੀ ਗੱਲ ਕੀਤੀ ਹੈ ਵੀ ਵਿਰਾਸਤ ਤੁਹਾਡੇ ਮੋਢਿਆਂ ਤੇ ਦੱਸੀ ਹੈ ਪਰਮਿੰਦਰ ਜੀ, ਪਰ ਇੱਥੇ ਅੱਜ ਜਿਹੜੀਆਂ ਸ਼ਖਸੀਅਤਾਂ ਬੈਠੀਆਂ, ਮੈਂ ਮਾਫੀ ਚਾਹੂੰਗਾ, ਮੇਰੀ ਜਗ੍ਹਾ ਤਾਂ ਨਹੀਂ ਬਣਦੀ, ਪਰ ਮੈਂ ਕਹੂੰਗਾ ਅੱਜ ਮਸਲਾ ਢੀਂਡਸਾ ਸਾਹਿਬ ਦੀ ਅਸਲ ਜਿਹੜੀ ਵਿਰਾਸਤ, ਜਿਹੜੇ ਉਹਨਾਂ ਦੀ ਸੋਚ ਸੀਗੀ, ਆ ਗੁਰੂ ਸਾਹਿਬਾਨ ਦਾ ਸਿਰਜਿਆ ਪੰਥ, ਗੁਰੂਆਂ ਦਾ ਵਿਰਸੋਇਆ ਸਾਡਾ ਪੰਜਾਬ, ਅੱਜ ਮਸਲਾ ਉਹਦੀ ਵਿਰਾਸਤ ਦਾ ਸਾਹਿਬ। ਅੱਜ ਸਾਰੀ ਵੱਖ-ਵੱਖ ਜਿਹੜੇ ਪੰਜਾਬ ਪੱਖੀ ਹੈ, ਜਿਹੜੇ ਕੌਮ ਤੇ ਪੰਥ ਦੀ ਗੱਲ ਦੇ ਉੱਤੇ ਰਾਖੀ ਕਰਨ ਵਾਸਤੇ ਜਿਨ੍ਹਾਂ ਦੇ ਦਿਲ ਤੇ ਜਜ਼ਬਾ ਹੈ, ਸਾਰੇ ਬੈਠੇ ਹੈ। ਮੈਂ ਅਪੀਲ ਕਰੂੰਗਾ ਹੱਥ ਜੋੜ ਕੇ, ਇੱਕ ਮਜ਼ਬੂਤ ਇਕਜੁੱਟ ਪੰਥਕ ਪਾਰਟੀ ਕੱਲੇ ਪੰਜਾਬ ਤੇ ਕੌਮ ਦੀ ਲੋੜ ਨਹੀਂ, ਕੱਲੇ ਪੰਥ ਦੀ ਲੋੜ ਨਹੀਂ, ਅੱਜ ਉਹਦੀ ਜ਼ਰੂਰਤ ਦੇਸ਼ ਨੂੰ ਵੀ ਹੈ ਸਾਹਿਬ। ਤੇ ਮੇਰੀ ਬੇਨਤੀ ਹੱਥ ਜੋੜ ਕੇ, ਸਾਰੇ ਆਪਣਾ ਹਉਮੈ, ਸਾਰੇ ਆਪਣੇ ਵਿਖਰੇਵੇਂ, ਸਾਰੇ ਆਪਣੇ ਮਤਭੇਦ ਇੱਕ ਪਾਸੇ ਛੱਡ ਕੇ ਇਕਜੁੱਟ ਹੋ ਕੇ ਇਸ ਵਿਰਾਸਤ ਨੂੰ ਸਾਂਭ ਲਓ। ਨਹੀਂ, ਮੈਂ ਖਿਮਾ ਚਾਹਾਂਗਾ ਸਾਹਿਬ, ਕਿਤੇ ਐ ਨਾ ਹੋਵੇ ਆਪਣੀ ਵਿਰਾਸਤ ਦਾ ਇੰਤਕਾਲ ਕੋਈ ਹੋਰ ਆਪਣੇ ਨਾਮ ਚੜ੍ਹਾ ਜੇ ਤੇ ਸਾਨੂੰ ਫੇਰ ਪੰਜਾਬ ਤੇ ਕੌਮ ਨੂੰ ਫੇਰ ਮਾੜਾ ਵਕਤ ਦੇਖਣਾ ਪਵੇ। ਮੈਂ ਇਹਨਾਂ ਸ਼ਬਦਾਂ ਨਾਲ ਹੀ ਸਾਰਿਆਂ ਤੋਂ ਮਾਫੀ ਚਾਹਾਂਗਾ ਤੇ ਇੱਕ ਵਾਰ ਫੇਰ ਤੋਂ ਵਾਹਿਗੁਰੂ ਤੋਂ ਅੱਗੇ ਅਰਦਾਸ ਕਰਦਾ, ਬਹੁਤ ਅੱਛੀ ਜ਼ਿੰਦਗੀ ਉਹਨਾਂ ਨੇ ਆਪਣੇ ਅਸੂਲਾਂ, ਪੰਥ ਤੇ ਕੌਮ ਵਾਸਤੇ ਉਹਨਾਂ ਨੇ ਆਪਣਾ ਸਮਰਪਿਤ ਰਹੇ ਹੈ। ਉਹਨਾਂ ਨੂੰ ਆਪਣੇ ਚਰਨਾਂ 'ਚ ਢੀਂਡਸਾ ਸਾਹਿਬ ਨੂੰ ਜਗ੍ਹਾ ਬਖਸ਼ੇ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਇਸ ਕੌਮ ਤੇ ਪੰਥ ਵਾਸਤੇ ਅੱਜ ਮੈਂ ਬੇਨਤੀ ਕਰੂੰਗਾ, ਇੱਥੇ ਮੇਰੇ ਤੋਂ ਪਹਿਲਾਂ ਬੋਲਦੇ ਹੋਏ ਬਹੁਤ ਵੱਡੇ ਸ਼ਖਸੀਅਤਾਂ ਨੇ ਢੀਂਡਸਾ ਸਾਹਿਬ ਦੀ ਵਿਰਾਸਤ ਦੀ ਗੱਲ ਕੀਤੀ ਹੈ ਵੀ ਵਿਰਾਸਤ ਤੁਹਾਡੇ ਮੋਢਿਆਂ ਤੇ ਦੱਸੀ ਹੈ ਪਰਮਿੰਦਰ ਜੀ, ਪਰ ਇੱਥੇ ਅੱਜ ਜਿਹੜੀਆਂ ਸ਼ਖਸੀਅਤਾਂ ਬੈਠੀਆਂ, ਮੈਂ ਮਾਫੀ ਚਾਹੂੰਗਾ, ਮੇਰੀ ਜਗ੍ਹਾ ਤਾਂ ਨਹੀਂ ਬਣਦੀ, ਪਰ ਮੈਂ ਕਹੂੰਗਾ ਅੱਜ ਮਸਲਾ ਢੀਂਡਸਾ ਸਾਹਿਬ ਦੀ ਅਸਲ ਜਿਹੜੀ ਵਿਰਾਸਤ, ਜਿਹੜੇ ਉਹਨਾਂ ਦੀ ਸੋਚ ਸੀਗੀ, ਆ ਗੁਰੂ ਸਾਹਿਬਾਨ ਦਾ ਸਿਰਜਿਆ ਪੰਥ, ਗੁਰੂਆਂ ਦਾ ਵਿਰਸੋਇਆ ਸਾਡਾ ਪੰਜਾਬ, ਅੱਜ ਮਸਲਾ ਉਹਦੀ ਵਿਰਾਸਤ ਦਾ ਸਾਹਿਬ। ਅੱਜ ਸਾਰੀ ਵੱਖ-ਵੱਖ ਜਿਹੜੇ ਪੰਜਾਬ ਪੱਖੀ ਹੈ, ਜਿਹੜੇ ਕੌਮ ਤੇ ਪੰਥ ਦੀ ਗੱਲ ਦੇ ਉੱਤੇ ਰਾਖੀ ਕਰਨ ਵਾਸਤੇ ਜਿਨ੍ਹਾਂ ਦੇ ਦਿਲ ਤੇ ਜਜ਼ਬਾ ਹੈ, ਸਾਰੇ ਬੈਠੇ ਹੈ। ਮੈਂ ਅਪੀਲ ਕਰੂੰਗਾ ਹੱਥ ਜੋੜ ਕੇ, ਇੱਕ ਮਜ਼ਬੂਤ ਇਕਜੁੱਟ ਪੰਥਕ ਪਾਰਟੀ ਕੱਲੇ ਪੰਜਾਬ ਤੇ ਕੌਮ ਦੀ ਲੋੜ ਨਹੀਂ, ਕੱਲੇ ਪੰਥ ਦੀ ਲੋੜ ਨਹੀਂ, ਅੱਜ ਉਹਦੀ ਜ਼ਰੂਰਤ ਦੇਸ਼ ਨੂੰ ਵੀ ਹੈ ਸਾਹਿਬ। ਤੇ ਮੇਰੀ ਬੇਨਤੀ ਹੱਥ ਜੋੜ ਕੇ, ਸਾਰੇ ਆਪਣਾ ਹਉਮੈ, ਸਾਰੇ ਆਪਣੇ ਵਖਰੇਵੇਂ, ਸਾਰੇ ਆਪਣੇ ਮਤਭੇਦ ਇੱਕ ਪਾਸੇ ਛੱਡ ਕੇ ਇਕਜੁੱਟ ਹੋ ਕੇ ਇਸ ਵਿਰਾਸਤ ਨੂੰ ਸਾਂਭ ਲਓ। ਨਹੀਂ, ਮੈਂ ਖਿਮਾ ਚਾਹਾਂਗਾ ਸਾਹਿਬ, ਕਿਤੇ ਐ ਨਾ ਹੋਵੇ ਆਪਣੀ ਵਿਰਾਸਤ ਦਾ ਇੰਤਕਾਲ ਕੋਈ ਹੋਰ ਆਪਣੇ ਨਾਮ ਚੜ੍ਹਾ ਜੇ ਤੇ ਸਾਨੂੰ ਫੇਰ ਪੰਜਾਬ ਤੇ ਕੌਮ ਨੂੰ ਫੇਰ ਮਾੜਾ ਵਕਤ ਦੇਖਣਾ ਪਵੇ। ਮੈਂ ਇਹਨਾਂ ਸ਼ਬਦਾਂ ਨਾਲ ਹੀ ਸਾਰਿਆਂ ਤੋਂ ਮਾਫੀ ਚਾਹਾਂਗਾ ਤੇ ਇੱਕ ਵਾਰ ਫੇਰ ਤੋਂ ਵਾਹਿਗੁਰੂ ਤੋਂ ਅੱਗੇ ਅਰਦਾਸ ਕਰਦਾ, ਬਹੁਤ ਅੱਛੀ ਜ਼ਿੰਦਗੀ ਉਹਨਾਂ ਨੇ ਆਪਣੇ ਅਸੂਲਾਂ, ਪੰਥ ਤੇ ਕੌਮ ਵਾਸਤੇ ਉਹਨਾਂ ਨੇ ਆਪਣਾ ਸਮਰਪਿਤ ਰਹੇ ਹੈ। ਉਹਨਾਂ ਨੂੰ ਆਪਣੇ ਚਰਨਾਂ 'ਚ ਢੀਂਡਸਾ ਸਾਹਿਬ ਨੂੰ ਜਗ੍ਹਾ ਬਖਸ਼ੇ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।